ਮੂਵੀ ਦਾ ਜਿਹੜਾ ਹੈਗਾ ਤੋ ਸਾਰਿਆਂ ਨੇ ਦੇਖੀ ਹੈ। ਸੋ ਮੈਂ ਤਾਂ ਇਹ ਗੱਲ ਕਹੂੰਗਾ ਕਿ ਬਹੁਤ ਅੱਛੀ ਓਪਰਚੁਨਿਟੀ ਸੀ ਸੋ ਮੇਰੇ ਵਰਗੇ ਕਲਾਕਾਰ ਲਈ। ਸੋ ਅਸੀਂ ਪੰਜਾਬੀ ਭਵਨ Ludhiana ਵਿਖੇ ਥੀਏਟਰ ਕਰਦੇ ਰਹੇ ਹਾਂ। ਸੋ ਸਾਡੇ ਵਰਗੇ ਕਲਾਕਾਰਾਂ ਲਈ ਇੰਨਾ ਅੱਛੀ ਓਪਰਚੁਨਿਟੀ ਮਿਲਣਾ ਮੇਰੇ ਵਾਸਤੇ ਬਹੁਤ ਭਾਗਾਂ ਵਾਲੀ ਗੱਲ ਹੈ। ਬਹੁਤ ਵਧੀਆ ਐਕਸਪੀਰੀਅੰਸ ਸੀ ਜੀ ਐਨੀਮਲ ਦਾ, ਤੇ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਅੱਛੀਆਂ ਚੀਜ਼ਾਂ ਹੋਰ ਵੀ ਦੇਖੋਗੇ ਸੰਦੀਪ ਸਰ ਵੱਲੋਂ ਵੀ ਜਿਹੜੀਆਂ ਕ੍ਰੀਏਟ ਕੀਤੀਆਂ ਜਾ ਰਹੀਆਂ ਨੇ। ਸੋ ਐਨੀਮਲ ਪਾਰਕ ਵੀ ਤੁਹਾਡੇ ਮੂਹਰੇ ਜਲਦੀ ਲੈ ਕੇ ਆਉਣਗੇ ਉਹ।
ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਸਾਡੀ ਆਰਗੇਨਾਈਜੇਸ਼ਨ ਜਿਹੜੀ ਹੈ ਅੰਡਰ ਚਾਲੀ ਯੰਗਸਟਰ ਨੂੰ ਹੀ ਅਸੀਂ ਜਿਹੜਾ ਹੈਗਾ ਟ੍ਰੇਨ ਕਰਦੇ ਹਾਂ, ਉਹਨਾਂ ਲਈ ਸੁਸਾਇਟੀ ਦੇ ਵਿੱਚ ਅਸੀਂ ਕਮਿਊਨਿਟੀ ਲਈ ਵਰਕ ਕਰਦੇ ਹਾਂ। ਸੋ ਮੈਂ ਬਾਈ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਇਹਨਾਂ ਨੇ ਸਾਨੂੰ ਇੱਥੇ ਪਹੁੰਚ ਕੇ ਸਾਡੇ ਸਾਰੇ ਮੈਂਬਰਸ ਨੂੰ, ਸਾਡੀ ਸਾਰੀ ਜ਼ੋਨ ਨੂੰ ਹੌਸਲਾ ਦਿੱਤਾ। Thank you so much Davy ਜੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅਗਰ ਗੱਲ ਕਰੀਏ ਅੱਜ ਡੇਵੀ ਗਰੇਵਾਲ ਜੀ Ludhiana ਸ਼ਹਿਰ ਦੇ ਵਿੱਚ ਪਹੁੰਚੇ ਹੈਗੇ ਨੇ ਇੱਕ ਨਿੱਜੀ ਸੰਸਥਾ ਦੇ ਕਾਰਜਕ੍ਰਮ ਤੇ। ਤੁਹਾਨੂੰ ਦੱਸ ਦਵਾਂ ਕਿ ਸਮੇਂ-ਸਮੇਂ ਤੇ ਇਹਨਾਂ ਨੇ ਕਹਿ ਲਓ ਕਿ ਪੰਜਾਬ ਦਾ ਤਾਂ ਨਾਮ ਰੋਸ਼ਨ ਕੀਤਾ ਹੀ ਹੈ ਔਰ ਤੁਹਾਡਾ ਸਾਰਿਆਂ ਦਾ ਬਹੁਤ ਸੋਹਣਾ ਪਿਆਰ ਵੀ ਮਿਲਿਆ ਇਹਨਾਂ ਨੂੰ ਐਨੀਮਲ ਮੂਵੀ ਦੇ ਵਿੱਚ। ਤੇ ਚਰਚਾ ਕਰਦੇ ਹਾਂ ਕਿਸ ਪ੍ਰਕਾਰ ਦਾ ਸਮਾਂ ਉਸ ਸਮੇਂ ਦੌਰਾਨ ਰਿਹਾ। ਤੁਹਾਨੂੰ ਦੱਸਦਾ ਕਿ ਪੇਸ਼ੇ ਤੋਂ ਭਾਜੀ ਜਿਹੜੇ ਨੇ ਐਡਵੋਕੇਟ ਹੈਗੇ ਨੇ। ਸੋ ਬਹੁਤ ਬਹੁਤ ਸਵਾਗਤ ਹੈ ਬੜੀ Ludhiana Live ਤੁਹਾਡਾ।
Thank you, thank you so much Ludhiana live ਦਾ ਤੇ ਜੇਸੀ ਸੈਂਟਰਲ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਪ੍ਰਦੀਪ ਸਿੰਘ ਮੁੰਡੀ ਜੀ, ਸਾਡੇ ਪੁਨੀਤ ਸਰੀਨ ਜੀ ਹੋ ਗਏ, ਤੇ ਬਹੁਤ ਅੱਛਾ ਵਰਕ ਲੱਗਿਆ ਕਿ ਹਾਂ ਵੀ ਕਿ ਜੇਸੀ ਜਿਹੜਾ ਹੈਗਾ ਤੇ ਉਹ ਯੂਥ ਨੂੰ ਆਪਣੇ ਅਵੇਅਰਨੈਸ ਵਾਸਤੇ ਅੱਗੇ ਕਰਦਾ ਤੇ ਜਿਹੜੀਆਂ ਸੋਸ਼ਲ ਐਕਟੀਵਿਟੀਜ਼ ਨੇ ਉਹਨਾਂ ਦੇ ਵਿੱਚ ਬਹੁਤ ਵਧੀਆ ਯੋਗਦਾਨ ਹੈ ਇਹਨਾਂ ਦਾ। ਸੋ ਇੱਦਾਂ ਦੀਆਂ ਚੀਜ਼ਾਂ ਦੀ ਲੋੜ ਵੀ ਹੈ ਸਾਡੀ ਯੂਥ ਨੂੰ। ਤੇ ਸੋ ਇਹੀ ਗੱਲ ਕਹੂੰਗਾ ਕਿ ਆਲ ਦਾ ਬੈਸਟ ਕਹੂੰਗਾ ਸਾਰੀ ਆਰਗੇਨਾਈਜੇਸ਼ਨ ਨੂੰ, ਪ੍ਰਦੀਪ ਸਿੰਘ ਮੁੰਡੀ ਜੀ ਨੂੰ, ਪ੍ਰੀਤ ਸਰੀਨ ਜੀ ਨੂੰ, ਕਿ ਇੱਦਾਂ ਹੀ ਲੱਗੇ ਰਹੋ ਤੇ ਯੂਥ ਨੂੰ ਲੋੜ ਹੈ ਤੋ ਤਾਂ ਜੋ ਇੱਥੋਂ ਛੱਡ ਕੇ ਬਾਹਰ ਨੂੰ ਨਾ ਜਾਣ ਆਪਣੇ ਜਿੰਨੇ ਵੀ ਸਟੂਡੈਂਟ ਹੈਗੇ ਨੇ, ਬੱਚੇ ਹੈਗੇ ਨੇ, ਹੈ ਨਾ। ਸੋ ਇੱਥੇ ਹੀ ਉਹਨਾਂ ਵਾਸਤੇ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਰਹਿਣ ਤੇ ਉਹਨਾਂ ਨੂੰ ਗਾਈਡੈਂਸ ਮਿਲਦੀ ਰਹੇ ਤੇ ਆਪਣੀ ਗਰੋਥ ਕਰਨ।
ਸਰ, ਤੁਹਾਡਾ ਜਿਸ ਦਾ ਕਿ ਨਾਮ ਇੱਥੇ ਵੀ ਬਹੁਤ ਵੱਡੇ ਵੱਡੇ ਪੋਸਟਰ ਲੱਗੇ ਕਿ ਤੁਹਾਡਾ ਐਨੀਮਲ ਮੂਵੀ ਦਾ ਤੁਹਾਡਾ ਨਾਮ ਜੁੜਿਆ, ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੀ ਆਲ ਓਵਰ ਪਿਕਚਰ ਨੂੰ, ਐਂਟਰੀ ਤੋਂ ਲੈ ਕੇ ਹੁਣ ਤੱਕ, ਅੱਜ ਤੱਕ, ਟਿਲ ਡੇਟ ਤੱਕ?
ਮੈਂ ਤਾਂ ਬ੍ਰਦਰ ਪਹਿਲਾਂ ਤਾਂ ਚਲੋ ਗੱਲ ਆਪਾਂ ਨੂੰ ਜੇਸੀ ਦੀ ਹੀ ਕਰਨੀ ਚਾਹੀਦੀ ਹੈ। ਸੋ ਮੂਵੀ ਦਾ ਜਿਹੜਾ ਹੈਗਾ ਤੋ ਸਾਰਿਆਂ ਨੇ ਦੇਖੀ ਹੈ। ਸੋ ਮੈਂ ਤਾਂ ਇਹ ਗੱਲ ਕਹੂੰਗਾ ਕਿ ਬਹੁਤ ਅੱਛੀ ਓਪਰਚੁਨਿਟੀ ਸੀ ਸੋ ਮੇਰੇ ਵਰਗੇ ਕਲਾਕਾਰ ਲਈ। ਸੋ ਅਸੀਂ ਪੰਜਾਬੀ ਭਵਨ Ludhiana ਵਿਖੇ ਥੀਏਟਰ ਕਰਦੇ ਰਹੇ ਹਾਂ। ਸੋ ਸਾਡੇ ਵਰਗੇ ਕਲਾਕਾਰਾਂ ਲਈ ਇੰਨਾ ਅੱਛੀ ਓਪਰਚੁਨਿਟੀ ਮਿਲਣਾ ਮੇਰੇ ਵਾਸਤੇ ਬਹੁਤ ਭਾਗਾਂ ਵਾਲੀ ਗੱਲ ਹੈ, ਠੀਕ ਹੈ। ਸੋ ਇੱਦਾਂ ਦੇ ਡਾਇਰੈਕਟਰ ਸਾਡੇ ਸੰਦੀਪ ਰੈੱਡੀ ਵਾਂਗਾ ਵਰਗੇ ਡਾਇਰੈਕਟਰ ਜਿਹੜੇ ਹੈਗੇ ਨੇ, ਸੋ ਜਿਹੜੇ ਇੱਦਾਂ ਦੇ ਨਵੇਂ ਕਲਾਕਾਰਾਂ ਨੂੰ ਮੌਕਾ ਵੀ ਦਿੰਦੇ ਨੇ, ਸੋ ਇਹ ਵੱਡੀਆਂ ਗੱਲਾਂ ਹੁੰਦੀਆਂ ਨੇ। ਸੋ ਲੁਧਿਆਣੇ ਵਾਸਤੇ ਬਹੁਤ ਮਾਣ ਦੀ ਗੱਲ ਹੈ। ਮੈਨੂੰ ਬਹੁਤ ਜਣਿਆਂ ਨੇ ਮੈਸੇਜ ਕੀਤੇ ਨੇ, ਮੈਂ ਲੁਧਿਆਣੇ ਦਾ ਸਾਰੇ ਦਾ ਧੰਨਵਾਦ ਕਰਦਾ, ਹੈ ਨਾ ਜੀ। ਸੋ ਮੈਂ ਵੀ ਇੱਥੋਂ ਦਾ ਹੀ ਜੰਮਪਲ ਹਾਂ, ਹੈ ਨਾ ਜੀ। ਸੋ ਆਪਣਾ ਮਾਣ ਵੀ ਹੁੰਦਾ ਆਪਣੇ ਆਪ 'ਤੇ ਅਤੇ ਸਾਰੇ ਸ਼ਹਿਰ ਨੇ ਬਹੁਤ ਪਿਆਰ ਦਿੱਤਾ। So thank you so much.
Ranveer ਦੇ ਇਰਦ ਗਿਰਦ ਮਤਲਬ ਕਾਫੀ ਮਤਲਬ ਟਾਈਟਲ Song ਬਹੁਤ ਹਿੱਟ ਰਿਹਾ ਅਰਜਨ ਵੈਲੀ ਨੇ, ਕਿੱਦਾਂ ਰਿਹਾ ਪੂਰਾ ਆਲ ਓਵਰ?
ਬਹੁਤ ਵਧੀਆ ਐਕਸਪੀਰੀਅੰਸ ਸੀ ਜੀ ਐਨੀਮਲ ਦਾ, ਤੇ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਅੱਛੀਆਂ ਚੀਜ਼ਾਂ ਹੋਰ ਵੀ ਦੇਖੋਗੇ ਸੰਦੀਪ ਸਰ ਵੱਲੋਂ ਵੀ ਜਿਹੜੀਆਂ ਕ੍ਰੀਏਟ ਕੀਤੀਆਂ ਜਾ ਰਹੀਆਂ ਨੇ। ਸੋ ਐਨੀਮਲ ਪਾਰਕ ਵੀ ਤੁਹਾਡੇ ਮੂਹਰੇ ਜਲਦੀ ਲੈ ਕੇ ਆਉਣਗੇ ਉਹ। ਸੋ ਬਾਕੀ
ਅਪਕਮਿੰਗ ਤੁਹਾਡੇ ਹੁਣ ਕੀ ਪ੍ਰੋਜੈਕਟਸ ਹੈ ਇਸ ਤੋਂ ਬਾਅਦ, ਕਿਉਂਕਿ ਜਦੋਂ ਇੱਦਾਂ ਦੇ
ਮੈਂ ਹੁਣ ਤੁਹਾਨੂੰ ਕੀ ਦੱਸਾਂ ਜੀ, ਜਦੋਂ ਆਉਣਗੇ ਤੁਹਾਨੂੰ ਪਤਾ ਲੱਗ ਜੂਗਾ। ਠੀਕ ਹੈ ਜੀ। ਸੋ ਦੱਸੇ ਨਾਲ ਮੈਂ ਦੱਸ ਬਹੁਤ ਕੁਛ ਦਵਾਂ ਤੇ ਆਵੇ ਥੋੜ੍ਹਾ ਜਿਹਾ, ਠੀਕ ਹੈ ਜੀ, ਫਿਰ ਉਹ ਚੰਗੀ ਵੀ ਨਹੀਂ ਲੱਗਦੀ ਚੀਜ਼।
ਕੀ ਕਹਿਣਾ ਚਾਹੋਗੇ ਯੂਥ ਨੂੰ, ਐਜ਼ ਯੂਥ ਹੋਣ ਦੇ ਨਾਤੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿੰਦਾ ਜੀ ਹਾਰਡ ਵਰਕ ਕਰੋ, ਠੀਕ ਹੈ ਜੀ, ਸੋ ਮਿਹਨਤ ਕਰੋ ਤੇ ਕੁਛ ਵੀ ਕਰ ਰਹੇ ਹੋ, ਠੀਕ ਹੈ, ਇਹ ਨਾ ਸੋਚੋ ਕਿ ਸਾਡੀ ਮਿਹਨਤ ਜ਼ਾਇਆ ਜਾ ਰਹੀ ਹੈ। ਤੁਹਾਡੀ ਮਿਹਨਤ ਦਾ ਫਲ ਤੁਹਾਨੂੰ ਮਿਲਦਾ ਹੀ ਮਿਲਦਾ ਹੈ ਜ਼ਰੂਰ।
ਬਹੁਤ ਬਹੁਤ ਸ਼ੁਕਰੀਆ ਸਰ। ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਅ, ਮੈਂ ਧੰਨਵਾਦ ਕਰਨਾ ਚਾਹੁੰਦਾ ਜੀ J C I ਸੰਸਥਾ ਦੇ ਵੱਲੋਂ, ਪ੍ਰਦੀਪ ਸਿੰਘ ਮੁੰਡੀ, ਪ੍ਰੈਜ਼ੀਡੈਂਟ Ludhiana Central. ਮੈਂ ਡੈਵੀ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਸਾਡੀ ਆਰਗੇਨਾਈਜੇਸ਼ਨ ਜਿਹੜੀ ਹੈ ਅੰਡਰ ਚਾਲੀ ਯੰਗਸਟਰ ਨੂੰ ਹੀ ਅਸੀਂ ਜਿਹੜਾ ਹੈਗਾ ਟ੍ਰੇਨ ਕਰਦੇ ਹਾਂ, ਉਹਨਾਂ ਲਈ ਸੁਸਾਇਟੀ ਦੇ ਵਿੱਚ ਅਸੀਂ ਕਮਿਊਨਿਟੀ ਲਈ ਵਰਕ ਕਰਦੇ ਹਾਂ। ਸੋ ਮੈਂ ਬਾਈ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਇਹਨਾਂ ਨੇ ਸਾਨੂੰ ਇੱਥੇ ਪਹੁੰਚ ਕੇ ਸਾਡੇ ਸਾਰੇ ਮੈਂਬਰਸ ਨੂੰ, ਸਾਡੀ ਸਾਰੀ ਜ਼ੋਨ ਨੂੰ ਹੌਸਲਾ ਦਿੱਤਾ। Thank you so much Davy ਜੀ।
ਇਹਦੇ ਵਿੱਚ ਅਸੀਂ ਆਰਗੇਨਾਈਜੇਸ਼ਨ ਦੇ ਵਿੱਚ ਅਸੀਂ ਟ੍ਰੇਨਿੰਗ ਸੈਮੀਨਾਰਸ ਤੇ ਕਿੱਦਾਂ ਅਸੀਂ ਯੂਥ ਨੂੰ ਕਿੱਦਾਂ ਅਪਲਿਫਟ ਕਰਨਾ, ਕਿੱਦਾਂ ਯੂਥ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਵਧੇ, ਉਹ ਸਾਰੀਆਂ ਚੀਜ਼ਾਂ ਅਸੀਂ ਯੂਥ ਨੂੰ ਸਿਖਾਉਂਦੇ ਹਾਂ ਤੇ ਅਸੀਂ ਆਪ ਨਾਲ ਵੀ ਸਿੱਖਦੇ ਹਾਂ। ਤੇ ਜਿਹੜੇ ਟ੍ਰੇਨਿੰਗ ਸੈਸ਼ਨਸ ਕੁਝ ਦਿਨ ਵਾਸਤੇ ਵੀ ਚੱਲਦੇ ਆ ਤੇ ਇੱਕ ਦਿਨ ਦਾ, ਦੋ ਦਿਨ ਦਾ, ਤਿੰਨ ਦਿਨ ਦੇ ਇਵੈਂਟਸ ਵੀ ਹੁੰਦੇ ਆ, ਜਿਹਦੇ 'ਚ ਇੱਥੇ ਅਸੀਂ ਸਾਰੇ ਰਲ ਮਿਲ ਕੇ ਰਹਿੰਦੇ ਹਾਂ। ਇੱਕ ਸਾਡਾ ਆਪਸ ਵਿੱਚ ਪ੍ਰੇਮ ਪਿਆਰ ਤੇ ਭਾਈਚਾਰਾ ਵੀ ਬਣਦਾ ਹੈ ਜੀ।
ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ, ਜੁੜੇ ਰਹੋ Ludhiana Live ਦੇ ਨਾਲ।